ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅਮਿਤ ਸ਼ਾਹ ਕੁੱਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਕੁੱਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਕੁੱਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਕੁੱਤਾ ਮੁਰਦਾਬਾਦ, ਭੀਮ ਰਾਓ ਅੰਬੇਡਕਰ ਭੀਮ ਰਾਓ ਅੰਬੇਡਕਰ ਭੀਮ ਰਾਓ ਅੰਬੇਡਕਰ
ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। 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 ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ।
ਅੱਜ ਜਿਹੜਾ ਆਪਾਂ ਰੋਸ ਮੁਜ਼ਾਹਰਾ ਕਰਿਆ, ਉਹ ਇੱਕ ਆਪਣਾ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜੋ ਆਲ ਇੰਡੀਆ ਕੇ ਗ੍ਰਹਿ ਮੰਤਰੀ ਹੈ, ਉਹਨਾਂ ਨੇ ਇੱਕ ਮੰਦਭਾਗਾ ਬਿਆਨ ਦਿਆ ਸਾਡੇ ਬਾਬਾ ਸਾਹਿਬ ਕੇ ਖਿਲਾਫ। ਉਹਦੀ ਬੜੀ ਮਾੜੀ ਸੋਚ ਹੈ। ਉਹ ਸਾਡੇ ਉਹੀ ਸੋਚਦੇ ਆ ਜਿਹੜੇ ਦਬੇ ਦਬੇ ਕੁਚਲੇ ਲੋਕ ਹੈ ਕਿ ਉਹੀ ਦਬੇ ਕੁਚਲੇ ਲੋਕ ਰਹਿਣ ਇਹ। ਪਰ ਹੁਣ ਸਾਡਾ ਸਮਾਜ ਪੂਰੀ ਤਰ੍ਹਾਂ ਜਾਗ ਚੁੱਕਿਆ। ਸਾਡੇ ਪੂਰੇ ਆਲ ਇੰਡੀਆ ਦੇ ਵਿੱਚ ਇੰਨੇ ਵਧੀਆ ਸੂਝਵਾਨ ਲੀਡਰ ਸਾਹਿਬਾਨ ਸਾਡੀ ਐਸਸੀ ਸਮਾਜ ਤੋਂ ਜਾਗ ਚੁੱਕੇ ਹੈ। ਉਹ ਹੁਣ ਉਹ ਕੰਮ ਨਹੀਂ ਹੋਣ ਦੇਣਗੇ ਜਿਹੜਾ ਪਹਿਲਾਂ ਹੋਇਆ ਹੈਗਾ। ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਦੇ ਐਡੀ ਬੜੀ ਕੁਰਸੀ ਹੈਗੀ ਹੈ ਤੇ ਅਸੀਂ ਇੰਨੇ ਘਟੀਆ ਬਿਆਨ ਦੇ ਰਹੇ ਹਾਂ, ਬੜੀ ਮਾੜੀ ਸੋਚ ਹੈ। ਸੋ ਅਸੀਂ ਇਸ ਦੀ, ਅਮਿਤ ਸ਼ਾਹ ਦੀ ਨਿਖੇਧੀ ਕਰਦੇ ਹਾਂ ਤੇ ਇਸ ਦਾ ਬਾਈਕਾਟ ਵੀ ਕਰਦੇ ਹਾਂ। ਸੋ ਆਪਣੇ ਸਮਾਜ ਨੂੰ ਮੈਂ ਇਹੀ ਕਹਾਂਗਾ ਕਿ ਇਹ ਅਮਿਤ ਸ਼ਾਹ ਦੇ ਖਿਲਾਫ ਵੱਧ ਤੋਂ ਵੱਧ ਮੁਜ਼ਾਹਰੇ ਕਰੋ ਤੇ ਇਹਦੀ ਸੋਚ ਬਦਲੋ। ਧੰਨਵਾਦ।
ਦੇਖੋ, ਜਿਹੜੀ ਇਹ ਟੀਸ ਹੈ, ਇਹ ਕਿੱਥੋਂ ਨਿਕਲਦੀ ਹੈ, ਪਹਿਲਾਂ ਇਹ ਦੇਖਣ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਦੇ ਕੁਝ ਮੰਤਰੀਆਂ ਦੁਆਰਾ ਇਹ ਕਿਹਾ ਗਿਆ ਸੀਗਾ ਕਿ ਇਸ ਵਾਰ ਅਸੀਂ 400 ਸੀਟਾਂ ਲਿਆ ਕੇ ਸੰਵਿਧਾਨ ਬਦਲਾਂਗੇ। ਤੇ ਜਦ ਐਸਸੀ ਸਮਾਜ ਨੂੰ, ਜਿਹੜੇ ਬਾਬਾ ਸਾਹਿਬ ਅੰਬੇਦਕਰ 'ਚ ਵਿਸ਼ਵਾਸ ਰੱਖਦੇ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਇਹਨਾਂ ਦਾ ਬਾਈਕਾਟ ਕਰਿਆ ਤੇ ਇਹਨਾਂ ਦੀ ਇੰਨੀ ਮਾੜੀ ਜਿਹੜੀ ਸਥਿਤੀ ਹੋਈ ਹੈ। ਤੇ ਉਸ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਘੱਟੋ ਘੱਟ 15 ਤੋਂ ਲੈ ਕੇ 20 ਜਿਹੜੇ ਐਮਪੀ ਸੀਗੇ, ਸਹੁੰ ਚੁੱਕ ਸਮਾਗਮ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਹੈ ਸਹੁੰ ਬਾਬਾ ਸਾਹਿਬ ਅੰਬੇਦਕਰ ਦਾ ਜੈ ਭੀਮ ਦਾ ਨਾਰਾ ਲਾਉਣ ਤੋਂ ਬਾਅਦ ਕਰੀ ਹੈ। ਜਿਹੜੀ ਉਹ ਟੀਸ ਹੈ, ਜਿਹੜਾ ਇਹਨਾਂ ਦਾ ਦਰਦ ਹੈ, ਉਹ ਜਿਹੜਾ ਛਲਕਿਆ। ਤੇ ਇਹਨਾਂ ਨੇ ਇੱਕ ਇੱਕ ਗੱਲ ਕਹੀ ਹੈ ਕਿ ਤੁਸੀਂ ਅੰਬੇਦਕਰ, ਅੰਬੇਦਕਰ ਇੱਕ ਫੈਸ਼ਨ ਹੈ। ਅਸੀਂ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹਾਂਗੇ ਕਿ ਅੰਬੇਦਕਰ ਕੋਈ ਫੈਸ਼ਨ ਨਹੀਂ, ਅੰਬੇਦਕਰ ਸਾਹਿਬ ਤਾਂ ਇੱਕ ਬ੍ਰਾਂਡ ਹੈ। ਤਾਂ ਕਰਕੇ ਦੇਖੋ, ਜਿਹੜਾ ਇਹਨਾਂ ਦਾ ਦਰਦ ਹੈ, ਉਹ ਅਸੀਂ ਬਾਬਾ ਸਾਹਿਬ ਦੇ ਬੱਚੇ ਹੋਣ ਦੇ ਨਾਤੇ ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਅਮਿਤ ਸ਼ਾਹ ਜੀ ਨੂੰ ਕਿ ਅਸੀਂ ਬਰਾਬਰ ਜਿਹੜਾ ਆ ਉਹ ਦਰਦ ਇਹਨਾਂ ਦਾ ਉਜਾਗਰ ਕਰਦੇ ਰਹਾਂਗੇ, ਇਹਨਾਂ ਦੇ ਜ਼ਖਮਾਂ 'ਤੇ ਨੂਨ ਪਾਉਂਦੇ ਰਹਾਂਗੇ। ਬਾਬਾ ਸਾਹਿਬ ਦੇ ਸੰਵਿਧਾਨ ਨਾਲ ਪਹਿਲਾਂ ਵੀ ਖੜ੍ਹੇ ਹਾਂ, ਹੁਣ ਵੀ ਖੜ੍ਹੇ ਰਹਾਂਗੇ। ਤੇ ਇਹੀ ਗੱਲ ਕਹਿੰਦੇ ਹੋਏ ਸਾਡੇ ਵੱਲੋਂ, ਸਾਰਿਆਂ ਵੱਲੋਂ ਅਸੀਂ ਅਮਿਤ ਸ਼ਾਹ ਦਾ ਜਿਹੜਾ ਬਾਈਕਾਟ ਕਰਦੇ ਹਾਂ ਤੇ ਅਸੀਂ ਪੁਰਜੋਰ ਅਪੀਲ ਵੀ ਕਰਦੇ ਹਾਂ ਸਾਡੇ ਸਮਾਜ ਨੂੰ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਬਾਈਕਾਟ ਕੀਤਾ ਜਾਏ, ਇਹਨਾਂ ਨੂੰ ਬਿਲਕੁਲ ਵੋਟ ਨਾ ਪਾਈ ਜਾਏ। ਟਾਈਗਰ ਜੀ ਤੋਂ।
ਜੋ ਪਹਿਲਾਂ ਤਾਂ ਮੈਂ ਕਹਿੰਦਾ ਮੁਬਾਰਕਬਾਦ ਆਪਣਾ ਬਾਬਾ ਸਾਹਿਬ ਨੂੰ ਦਿੰਦਾ ਮੈਂ ਆਪਣੀ ਸਾਰੀ ਪੰਜਾਬ ਕਮੇਟੀ ਤੋਂ। ਗੱਲ ਤਾਂ ਇੱਕ ਹੈ ਜਾਂ ਕਿਹੜੀਆਂ ਸਰਕਾਰਾਂ ਜਾਂ ਤਾਂ ਇਹਨੇ SC BC ਸਾਰੇ ਵਿੰਗ ਤੋਂ ਵੋਟਾਂ ਲੈ ਲੈਂਦੇ ਆ ਤੇ ਆਪਣਾ ਪੂਰਾ ਕੰਮ ਕਰਕੇ, ਪੂਰਾ ਆਪਣੀ ਵਜ਼ਾਰਤ ਕਰਕੇ ਪੂਰੀ ਹੈ, ਫਿਰ ਇਹ ਬਾਬਾ ਸਾਹਿਬ ਨੂੰ ਅੱਛਾ ਮਾੜਾ ਕਹਿਣ ਲੱਗ ਜਾਂਦੇ ਹੈ। ਤੇ ਜੋ ਵੀ ਸਾਨੂੰ ਬਾਬਾ ਸਾਹਿਬ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਸਾਨੂੰ ਇਹ ਬੋਲਣ ਦਾ ਕੋਈ ਬੈਠਣ ਦਾ ਕੋਈ ਆਪਣਾ ਜੀ ਕੋਈ ਆਪਣਾ ਕਿਸੇ ਦੇ ਵਿਰੁੱਧ ਬੋਲਣ ਦਾ ਕੋਈ ਅਧਿਕਾਰ ਨਹੀਂ ਸੀ, ਇਹ ਬਾਬਾ ਸਾਹਿਬ ਨੇ ਸਾਨੂੰ ਦਵਾਇਆ। ਇਸ ਕਰਕੇ ਜੋ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੀ ਭੈਣਾਂ ਰਾਜਪੁਰੇ ਦੇ ਵਿੱਚ ਅਸੀਂ ਜੋ ਅਮਿਤ ਸ਼ਾਹ ਨੇ ਆਪਣਾ ਬਾਬਾ ਸਾਹਿਬ ਵਾਸਤੇ ਗਲਤ ਬੋਲਿਆ, ਅਸੀਂ ਕਹਿੰਦੇ ਹਾਂ ਵੀ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ। ਜੇਕਰ ਨਹੀਂ ਅਮਿਤ ਸ਼ਾਹ ਮੰਨੇਗਾ, ਸਾਡਾ ਜੋ SC BC OBC ਭਾਈਚਾਰਾ ਉਹਦਾ ਹਰੇਕ ਜਗ੍ਹਾ ਵਿਰੋਧ ਕਰਾਂਗੇ। ਮੈਂ ਜ਼ਿਆਦਾ ਨਹੀਂ ਕਹਿੰਦਾ, ਮੀਡੀਆ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜਾ ਕਿ ਸਾਡੇ ਨਾਲ ਇਹਨਾਂ ਦੇ ਬਾਬਾ ਸਾਹਿਬ ਦੇ ਨਾਲ ਇੱਕ ਮੁੱਠ ਹੋ ਕੇ ਸਾਡੇ ਖਬਰਾਂ ਲਾਉਂਦੇ ਆ ਤੇ ਸਾਡੇ ਨਾਲ ਆ ਕੇ ਵਿੱਚ ਤੇ ਪ੍ਰਚਾਰ ਸਾਡਾ ਸੁਣਦੇ ਆ। ਮੈਂ ਫਿਰ ਵੀ ਕਹਿੰਦਾ ਜੋ ਅਮਿਤ ਸ਼ਾਹ ਨੇ ਬੋਲਿਆ ਉਹ ਬਹੁਤ ਗੱਲ ਗਲਤ ਬੋਲਿਆ। ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ ਬਾਬਾ ਸਾਹਿਬ ਤੋਂ। ਜੋ ਕਿਹੜਾ ਉਹਨਾਂ ਦੇ ਕੋਲ ਅਹੁਦਾ ਹੈ ਇਸ ਟਾਈਮ ਹੈ ਹਿੰਦੁਸਤਾਨ ਦੇ, ਆਪਣਾ ਅਹੁਦੇ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਜ਼ਿਆਦਾ ਕਹਿੰਦਾ ਮੈਂ ਸਾਰੇ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ।